ਪੰਜਾਬ ਦੀ ਮਸ਼ਹੂਰ ਗਾਇਕਾ sunanda sharma ਆਪਣੀ ਗਾਇਕੀ ਕਰਕੇ ਜਾਣੀ ਜਾਂਦੀ ਨੇ ਅਤੇ ਆਪਣੀ ਸਾਦਗੀ ਕਰਕੇ। ਉਹਨਾਂ ਨੇ ਆਪਣੇ ਇੰਸਟਾਗ੍ਰਾਮ 'ਤੇ ਕੱਲ੍ਹ ਇੱਕ ਪੋਸਟ ਸ਼ੇਅਰ ਕੀਤੀ ਜੋ ਕਿ ਬਹੁਤ ਵੱਡੇ ਸਵਾਲ ਚੁੱਕ ਰਹੀ ਆ। ਇੰਪੋਰਟੈਂਟ ਨੋਟਿਸ ਆ ਇਹ sunanda sharma ਨੇ ਸ਼ੇਅਰ ਕੀਤਾ ਆ। ਇਸ ਦੇ ਵਿੱਚ ਮੋਟਾ-ਮੋਟਾ ਆਪਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕੀ ਲਿਖਿਆ ਆ। sunanda sharma ਨੇ ਲਿਖਿਆ ਵੀ ਕੁਝ ਕੰਪਨੀਆਂ ਮੇਰੇ ਉਹਨਾਂ ਦੇ ਨਾਲ ਬੌਂਡ ਹੋਣ ਦੇ ਦਾਅਵੇ ਕਰ ਰਹੀਆਂ ਨੇ ਵੀ sunanda sharma ਸਾਡੇ ਨਾਲ ਬੌਂਡ ਆ। ਯਾਨੀ ਕਿ ਜਿਹੜੇ ਆਰਟਿਸਟ ਹੁੰਦੇ ਨੇ ਉਹ ਕਿਸੇ ਨਾ ਕਿਸੇ ਲੇਬਲ ਦੇ ਥੱਲੇ ਜਿਹੜੇ ਇੰਡੀਪੈਂਡੈਂਟ ਨਹੀਂ ਹੁੰਦੇ, ਉਹ ਬੌਂਡ ਹੁੰਦੇ ਨੇ, ਕੰਟਰੈਕਟ 'ਤੇ ਹੁੰਦੇ ਨੇ, ਤਾਂ ਉਹਨਾਂ ਨੂੰ ਸਾਰਾ ਖਰਚਾ ਪਾਣੀ ਕੰਪਨੀ ਨੂੰ ਦੇਣਾ ਪੈਂਦਾ, ਫਿਰ ਕੰਪਨੀ ਉਹਨਾਂ ਨੂੰ ਸੈਲਰੀ ਦਿੰਦੀ ਆ। ਪਰ sunanda sharma ਨੇ ਇੱਥੇ ਇਹ ਕਲੀਅਰ ਕਰ ਦਿੱਤਾ ਆ ਵੀ ਮੈਂ ਇੱਕ ਇੰਡੀਪੈਂਡੈਂਟ ਆਰਟਿਸਟ ਆ, ਮੈਂ ਕਿਸੇ ਵੀ ਕੰਪਨੀ ਦੇ ਨਾਲ ਬੌਂਡ ਨਹੀਂ ਆ, ਕੰਟਰੈਕਟ ਨਹੀਂ ਆ, ਨਾ ਮੈਂ ਕਿਸੇ ਦੇ ਨਾਲ ਸਾਈਨ ਆ। ਯਾਨੀ ਕਿ ਕਿਸੇ ਵੀ ਚੀਜ਼ 'ਚ ਜੇਕਰ ਮੈਨੂੰ ਇਨਵੋਲਵਮੈਂਟ ਕੀਤਾ ਗਿਆ, sunanda sharma ਦਾ ਕਹਿਣਾ ਹੈ ਵੀ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ ਹੋਵਾਂਗੀ। ਇੱਕ ਇਹ ਨੋਟਿਸ ਸ਼ੇਅਰ ਕੀਤਾ ਹੈ, ਤੁਸੀਂ ਪੜ੍ਹ ਸਕਦੇ ਹੋ ਇਸ ਨੂੰ ਵੀ ਕਿੰਨਾ ਜ਼ਿਆਦਾ ਟੌਰਚਰ ਕੀਤਾ ਜਾ ਰਿਹਾ ਹੈ sunanda sharma ਨੂੰ। ਕੁਝ ਲੇਬਲ ਹੁੰਦੇ ਨੇ, ਜਿਵੇਂ ਕੁਲਵਿੰਦਰ ਬਿੱਲਾ ਸਾਈਨ ਸੀ ਲੇਬਲਾਂ ਨਾਲ, ਬੜਾ ਔਖਾ ਛੁੱਟਿਆ ਸੀ ਉਹ ਵੀ। ਪਰ sunanda sharma ਨੇ ਕਲੀਅਰ ਕਰਤਾ ਵੀ ਮੈਂ ਕਿਸੇ ਨਾਲ ਸਾਈਨ ਨਹੀਂ ਆ, ਮੈਂ ਇੰਡੀਪੈਂਡੈਂਟ ਆਰਟਿਸਟ ਹਾਂ, ਪਰ ਲੇਬਲ ਵਾਲੇ ਮੇਰੇ ਨਾਲ ਧੱਕਾ ਕਰ ਰਹੇ ਨੇ, ਜਿਹੜੇ ਵੀ ਇੰਡੀਵਿਜੂਅਲ ਨੇ, don't know ਕਿਹੜੇ ਲੇਬਲ ਵਾਲੇ ਨੇ, ਤਾਂ ਮੇਰੀ ਰੋਜੀ ਰੋਟੀ ਦੇ ਲੱਤ ਮਾਰ ਰਹੇ ਨੇ, ਮੇਰੇ ਕੋਲ ਆਪਣਾ ਘਰ ਵੀ ਨਹੀਂ ਹੈਗਾ। sunanda sharma ਨੇ ਇਹ ਸਭ ਕੁਝ ਦੱਸਿਆ ਆ, ਤੁਸੀਂ ਪੜ੍ਹ ਸਕਦੇ ਹੋ। ਅਤੇ ਸੀਐਮ ਭਗਵੰਤ ਮਾਨ ਨੂੰ ਰਿਕੁਐਸਟ ਕੀਤੀ ਆ ਕਿ ਛੇਤੀ ਤੋਂ ਛੇਤੀ ਕੋਈ ਨਾ ਕੋਈ ਇਹਨਾਂ 'ਤੇ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ। ਸਿੱਧੂ ਮੂਸੇਵਾਲੇ ਦੀ ਇੱਕ ਗੱਲ ਕਹੀ ਯਾਦ ਆ ਗਈ ਆ, ਕਿਸੇ ਨਾਲ ਬੌਂਡ ਨਹੀਂ ਉਹ ਰੱਬ ਨਾਲ ਸਾਈਨ ਆ। ਸਿੱਧੂ ਮੂਸੇਵਾਲਾ ਇਕੱਲਾ ਤੁਰਿਆ ਸੀ, ਇਕੱਲੇ ਨੇ ਇੰਡਸਟਰੀ ਹਿਲਾਤੀ। ਜੇ ਅੱਜ ਸਿੱਧੂ ਹੁੰਦਾ, ਲੋਕਾਂ ਦਾ ਕਹਿਣਾ ਹੈ ਵੀ sunanda sharma ਦੀ ਮਦਦ ਜ਼ਰੂਰ ਕਰਦਾ ਅੱਗੇ ਹੋ ਕੇ। ਹੁਣ ਇੰਡਸਟਰੀ ਦੇਖਣ ਵਾਲੀ ਗੱਲ ਇਹ ਆ, ਕਿਹੜਾ ਸਿੰਗਰ ਅੱਗੇ ਆਉਂਦਾ ਹੈ sunanda sharma ਦੀ ਮਦਦ ਦੇ ਲਈ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟਾਂ 'ਚ ਲਿਖਿਓ ਵੀ ਸਪੋਰਟ sunanda sharma। ਧੰਨਵਾਦ।